ਨਵੇਂ ਸਾਲ ਦੇ ਪਹਿਲੇ ਦਿਨ ਹੀ ਚੋਰਾਂ ਨੇ ਨੂਰਪੁਰ ਬੇਦੀ ਖੇਤਰ ਵਿੱਚ ਪੈਂਦੇ ਜੱਟਪੁਰ ਦੇ ਨਾਲ ਲੱਗਦੇ ਘਰ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਮਿਲੀ ਜਾਣਕਾਰੀ ਅਨੁਸਾਰ ਚੋਰਾਂ ਵੱਲੋਂ ਘਰ ਦੇ ਅੰਦਰੋਂ ਲੱਖਾਂ ਰੁਪਏ ਦੇ ਗਹਿਣੇ ਤੇ ਨਕਦੀ ਤੇ ਹੱਥ ਸਾਫ਼ ਕਰ ਦਿੱਤਾ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਉਹਨਾਂ ਦੱਸਿਆ ਕਿ ਘਰ ਵਿੱਚ ਕੋਈ ਨਹੀਂ ਸੀ ਤੇ ਘਰ ਨੂੰ ਤਾਲੇ ਲੱਗੇ ਹੋਏ ਸਨ। ਜਦੋਂ ਘਰ ਦੇ ਮਾਲਿਕ ਨੇ ਆ ਕੇ ਦੇਖਿਆ ਤਾਂ ਉਸ ਨੂੰ ਪਤਾ ਲੱਗਿਆ ਕਿ ਘਰ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਸੂਚਨਾ ਮਿਲਣ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਵੇਖੋ ਪੂਰੀ ਰਿਪੋਰਟ। ਪੀਬੀ ਪ੍ਰਾਈਮ ਅਪਡੇਟ ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਉਹ ਵੀ ਪੱਟ ਕੇ ਲੈ ਗਿਆ ਨਾਲ ਜੀ। ਇੱਧਰ ਸਰ, ਜਦੋਂ ਮੈਂ ਸਵੇਰੇ ਆਇਆ ਜੀ, ਅਸੀਂ ਇੱਥੇ ਗੇੜਾ ਮਾਰ ਕੇ ਜਾਂਦਾ ਜੀ ਮੈਂ ਡੇਲੀ, ਕਿਉਂਕਿ ਮੇਰਾ ਵਾਈਫ ਬੇਬੀ ਹੋਇਆ ਹੈ ਜੀ ਵਾਈਫ ਦੇ ਜੀ। ਅਸੀਂ ਸਹੁਰੇ ਘਰ ਹੀ ਰਹਿ ਰਹੇ ਆ ਕੁਛਲੇ ਕੁਝ ਦਿਨਾਂ ਤੋਂ ਜੀ। ਅਤੇ ਮੈਂ ਜਦੋਂ ਸਵੇਰੇ ਆਇਆ ਤਾਂ ਗੇਟ ਅੰਦਰੋਂ ਲੱਗਿਆ ਹੋਇਆ ਸੀਗਾ ਜੀ, ਅਤੇ ਮੈਂ ਮੈਨੂੰ ਥੋੜ੍ਹਾ ਸ਼ੱਕ ਪਿਆ ਜੀ। ਮੈਂ ਕੰਧ ਤੋਂ ਉੱਤੋਂ ਦੂਜੇ ਪਾਸੋਂ ਘੁੰਮ ਕੇ ਚੜ੍ਹ ਕੇ ਦੇਖਿਆ ਤਾਂ ਅੰਦਰ ਮੇਨ ਡੋਰ ਦਾ ਦਰਵਾਜ਼ਾ ਸੀਗਾ ਜਿਹੜਾ, ਉਹਦਾ ਲੋਕ ਨਾਲ ਵੀ ਛੇੜਛਾੜ ਕੀਤੀ ਹੋਈ ਸੀ, ਕਾਫੀ ਤੋੜ ਮਰੋੜ ਕੀਤਾ, ਪਰ ਉਹਨਾਂ ਤੋਂ ਟੁੱਟਿਆ ਨਹੀਂ ਜੀ। ਪਰ ਫਿਰ ਮੈਂ ਜਦੋਂ ਅੰਦਰੋਂ ਕੁੰਡੀ ਲੱਗੀ ਹੋਈ ਸੀਗੀ, ਜਦੋਂ ਮੈਂ ਲੋਕ ਖੋਲ੍ਹਿਆ, ਚਾਬੀ ਤਾਂ ਮੇਰੇ ਕੋਲ ਹੈਗੀ ਸੀਗੀ ਜੀ, ਜਦੋਂ ਲੋਕ ਖੋਲ੍ਹਿਆ ਤਾਂ ਅੰਦਰੋਂ ਕੁੰਡੀ ਲੱਗੀ ਹੋਈ ਸੀ। ਫਿਰ ਮੈਂ ਜ਼ੋਰ ਮਾਰ ਕੇ ਲੱਤਾਂ ਨਾਲ ਕੁੰਡੀ ਅੰਦਰੋਂ ਤੋੜੀ ਹੈ ਜੀ, ਤਾਂ ਦੇਖਿਆ ਸੀਗਾ ਪਿੱਛੋਂ ਕੋਈ ਆਇਆ, ਪਿੱਛੇ ਰਸਤੇ ਤੋਂ ਚੜ੍ਹਿਆ ਕੰਧ ਦੇ ਉੱਤੋਂ ਜੀ, ਨੰਗੇ ਪੈਰਾਂ ਦੇ ਪੈਰਾਂ ਦੇ ਨਿਸ਼ਾਨ ਹੈ ਉਸਦੇ ਜੀ। ਪਰ ਪਿੱਛੇ ਦਰਵਾਜ਼ਾ ਲੱਗਿਆ ਹੋਇਆ ਸੀਗਾ, ਉੱਥੇ ਉਹਨੇ ਦਰਵਾਜ਼ੇ ਨਾਲ ਜ਼ੋਰ ਲਾਇਆ ਤੋੜਨ ਦਾ, ਪਰ ਟੁੱਟਿਆ ਨਹੀਂ ਜੀ। ਪਿੱਛੇ ਇੱਕ ਪੀ ਵੀ ਸੀ ਪੈਪ ਸੀਗਾ, ਉਹਦੇ ਸਹਾਰਾ ਉਹ ਛੱਤ 'ਤੇ ਚੜ੍ਹਿਆ ਜੀ। ਛੱਤ ਤੋਂ ਚੜ੍ਹਨ ਤੋਂ ਬਾਅਦ ਛੱਤ ਦੇ ਦਰਵਾਜ਼ੇ ਤੋਂ ਪੌੜੀ ਰਾਹੀਂ ਐਂਟਰ ਹੋਇਆ ਕਮਰੇ ਦੇ ਵਿੱਚ, ਦੋਨੋਂ ਸਾਈਡ ਤੋਂ ਕੁੰਡੀਆਂ ਲਾ ਕੇ ਉਹਨਾਂ ਨੇ ਅੰਦਰ ਚੋਰੀ ਨੂੰ ਅੰਜਾਮ ਦਿੱਤਾ ਹੈ ਜੀ। ਚੋਰੀ ਤਾਂ ਐਲ ਸੀ ਡੀ ਸੀਗੀ ਇੱਕ ਬਾਹਰ ਟੰਗੀ ਹੋਈ ਜੀ, ਨਾਲ ਜੀਓ ਦਾ ਨਵਾਂ ਬੋਕਸ ਲਵਾਇਆ ਸੀਗਾ, ਵਾਈਫਾਈ ਦਾ ਸੈਟ ਟੋਪ ਬੋਕਸ ਲਗਾਇਆ ਸੀ, ਉਹ ਸਾਰਾ ਤੋੜ ਕੇ ਲੈ ਗਏ ਜੀ। ਅਤੇ ਬੈੱਡ ਦੇ ਵਿੱਚੋਂ ਗਹਿਣੇ ਸੀਗੇ ਜੀ, ਅਲਮਾਰੀਆ ਦੇ ਵਿੱਚ ਇੱਕ ਸੈੱਟ ਸੀਗਾ ਵਾਈਫ ਦਾ ਮੈਰਿਜ ਦਾ ਜੀ, ਕੀਮਤ ਹੋਣੀ ਅਪਰੋਕਸ ਦੋ ਢਾਈ ਲੱਖ ਰੁਪਇਆ ਉਸ ਦੀ ਜੀ, ਉਹ ਇੱਥੇ ਹੀ ਪਿਆ ਸੀਗਾ ਜੀ। ਅਤੇ ਕੁਛ ਕੈਸ਼ ਸੀਗਾ, ਡਿਲੀਵਰੀ ਕਰਕੇ ਅਸੀਂ ਵਾਈਫ ਕਰਕੇ ਰੱਖਿਆ ਹੋਇਆ ਸੀਗਾ ਐਮਰਜੈਂਸੀ ਵਾਸਤੇ ਜੀ। ਉਹ ਲੋਕਰ ਸੀਗਾ ਅਲਮਾਰੀ ਦਾ, ਲੋਕਰ ਤੋੜ ਕੇ ਉਹ ਕੈਸ਼ ਵਗੈਰਾ ਲੈ ਗਏ ਜੀ। ਬਾਕੀ ਬੈੱਡ ਵਗੈਰਾ ਵਿੱਚ ਭਾਂਡੇ ਵਗੈਰਾ ਸੀਗੇ, ਹੋਰ ਸਮਾਨ ਸੀਗਾ, ਉਹ ਵਾਈਫ ਨੂੰ ਵੀ ਪਤਾ ਕੀ ਆ, ਕਿਉਂਕਿ ਉਹ ਇੱਥੇ ਹੈ ਨਹੀਂ ਜੀ। ਬਾਕੀ ਹੁਣ ਦੇਖਦੇ ਹਾਂ ਕੀ ਕੀ ਲੈ ਕੇ ਗਏ ਆ ਉੱਥੋਂ ਉਸ ਤੋਂ ਇਲਾਵਾ ਜੀ। ਸੀ ਸੀ ਟੀ ਵੀ ਉਹ ਕਿਚਨ ਦੇ ਵਿੱਚ ਵੜਿਆ, ਕਿਚਨ ਦੇ ਰਾਹੀਂ ਸੀ ਸੀ ਟੀ ਵੀ ਕੈਮਰਾ ਲੱਗਿਆ ਹੋਇਆ ਸੀਗਾ ਜੀ। ਪਰ ਉਸਨੇ ਜਦੋਂ ਨਿਗਾਹ ਮਾਰੀ ਕਿ ਕੈਮਰਾ ਲੱਗਿਆ ਹੋਇਆ, ਉਹ ਉਸਨੂੰ ਚੜ੍ਹ ਕੇ ਉੱਤੇ ਉਹਨੇ ਛੇੜਛਾੜ ਕੀਤੀ, ਉਸ ਵਿੱਚ ਮੈਮਰੀ ਕਾਰਡ ਉਸਨੂੰ ਦਿਖ ਗਿਆ, ਕਿਉਂਕਿ ਬਾਹਰੋਂ ਦਿਖ ਜਾਂਦਾ ਕਿ ਉਹ ਮੈਮਰੀ ਚਿੱਪ ਲੱਗੀ, ਉਹ ਚਿੱਪ ਕੱਢ ਕੇ ਲੈ ਗਿਆ ਮੈਮਰੀ ਕਾਰਡ ਦੀ। ਕਿਚਨ ਦੇ ਵਿੱਚ ਡਰਾਈ ਫਰੂਟ ਵਗੈਰਾ ਸੀਗੇ ਡੱਬੇ ਹੋਏ, ਸਾਰੇ ਖੋਲ੍ਹੇ ਹੋਏ ਸੀਗੇ ਜੀ। ਕੁਝ ਡੱਬੇ ਸਮਾਨ ਦੇ ਵੀ ਸੀਗੇ ਜੀ, ਉਹ ਵੀ ਚੱਕ ਕੇ ਲੈ ਗਏ ਰਾਸ਼ਨ ਵਗੈਰਾ ਦੇ ਜੀ। ਪਰ ਗੈਸ ਚੁੱਲ੍ਹਾ ਸਹੀ ਠੀਕ ਹੈ। ਬਾਕੀ ਉਸ ਤੋਂ ਇਲਾਵਾ ਛੋਟੇ ਮੋਟੇ ਡੱਬੇ ਜੋ ਹੁੰਦੇ ਰਾਸ਼ਨ ਵਗੈਰਾ ਦੇ ਵਿੱਚ, ਡਰਾਈ ਫਰੂਟ ਵਗੈਰਾ ਦਾਲਾਂ ਵਗੈਰਾ ਹੁੰਦੀਆਂ, ਉਹ ਵੀ ਲੈ ਗਏ। ਕਿਉਂਕਿ ਸਕੂਟਰੀ ਸੀਗੀ ਸਾਡੀ ਇੱਕ, ਉਸ ਵਿੱਚ ਚਾਬੀ ਲਗਾਈ ਹੋਈ ਸੀਗੀ, ਕਿਉਂਕਿ ਦੋਨੋਂ ਸਾਈਡ 'ਤੇ ਦਰਵਾਜ਼ੇ ਲੱਗੇ ਹੋਣ ਕਰਕੇ ਕੰਧਾਂ ਸੀਗੀਆਂ, ਗੇਟ ਖੁੱਲ੍ਹਿਆ ਨਹੀਂ ਜੀ। ਸਕੂਟਰੀ ਲੈ ਕੇ ਸੰਭਵ ਨਹੀਂ ਹੋਇਆ, ਸਕੂਟਰੀ ਇਸ ਕਰਕੇ ਨਹੀਂ ਲੈ ਕੇ ਗਿਆ ਜੀ, ਕਿਉਂਕਿ ਚਾਬੀ ਵਿੱਚ ਲੱਗੀ ਹੋਈ ਸੀਗੀ। ਉਸ ਵਿੱਚੋਂ ਇੱਕ ਆਰ ਸੀ ਸੀਗੀ ਜੀ, ਸਕੂਟਰੀ ਦੀ ਆਰ ਸੀ ਨਹੀਂ ਮਿਲੀ ਜੀ ਫਿਲਹਾਲ ਹੀ, ਅਸੀਂ ਦੇਖੀ ਹੈ ਜੀ। ਬਾਕੀ ਦੇਖਦੇ ਜਾ ਘਰ 'ਚ ਕਿਸੇ ਹੋਰ ਪਾਸੇ ਅਲਮੀਰਾ ਦੇ ਵਿੱਚ ਮਿਲਦੀ ਹੈ ਜੀ।
ਤੁਹਾਨੂੰ ਸ਼ੱਕ?
ਕੱਲ੍ਹ ਮੈਂ ਬਾਰਾਂ ਵਜੇ ਤੱਕ ਮੋਰਨਿੰਗ ਕੈਮਰਾ ਦੇਖਦਾ ਰਿਹਾ ਜੀ, ਕਿਉਂਕਿ ਆਪਾਂ ਗੇਟ ਦੇਖਦੇ ਰਹਿੰਦੇ ਆਪਣਾ ਘਰ ਦੀ ਡਿਊਟੀ ਟਾਈਮ ਕੈਮਰਾ ਚੱਲਦਾ ਸੀਗਾ ਜੀ। ਅਤੇ ਬਾਅਦ ਵਿੱਚ ਚਾਰ ਕੁ ਵਜੇ ਮੈਂ ਡਿਊਟੀ ਤੋਂ ਬਾਅਦ ਥੋੜ੍ਹਾ ਫਰੀ ਹੋ ਕੇ ਜਦੋਂ ਕੈਮਰੇ ਦੇਖੇ ਚਾਰ ਵਜੇ ਜੀ, ਕੈਮਰਾ ਔਫਲਾਈਨ ਆ ਰਿਹਾ ਸੀਗਾ ਅਤੇ ਮੈਂ ਵਾਈਫ ਨੂੰ ਕਾਲ ਕਰਕੇ ਪੁੱਛਿਆ ਜੀ ਕਿ ਕੈਮਰਾ ਵੀ ਲਾਈਟ ਹੈਗੀ ਹੈ ਜੀ? ਉਹ ਕਹਿੰਦੇ ਲਾਈਟ ਹੈਗੀ ਆ। ਮੈਂ ਕਿਹਾ ਸ਼ਾਇਦ ਇਲੈਕਟ੍ਰੋਨਿਕ ਫਾਲਟ ਹੋਣਾ ਕੋਈ ਵੀ, ਇਸ ਨਾਲ ਸਪਲਾਈ ਚੱਲ ਗਈ ਹੋਣੀ ਹੈ ਜੀ, ਵੀ ਕੈਮਰਾ ਬੰਦ ਹੋ ਗਿਆ ਹੋਣਾ, ਉਸ ਕਰਕੇ ਮੈਂ ਦੇਖਿਆ ਨਹੀਂ ਜੀ। ਅਧਿਕਾਰੀ ਆਏ, ਉਹ ਕਹਿੰਦੇ ਵੀ ਕਾਰਵਾਈ ਕਰਾਂਗੇ ਜੀ। ਫਿਲਹਾਲ ਉਹ ਪੈੜਾਂ ਵਗੈਰਾ ਦੇ ਨਿਸ਼ਾਨ ਦੇਖ ਗਏ ਅਤੇ ਕੈਪਚਰ ਕਰਕੇ ਆਪਣਾ ਲੈ ਗਏ ਜੀ ਫੋਟੋਆਂ ਦੇ ਜੀ।
ਉਹ ਸਾਨੂੰ ਸਵੇਰੇ ਸੂਚਨਾ ਮਿਲੀ ਆ, ਉਹਦੇ ਮੁਤਾਬਕ ਅਸੀਂ ਮੌਕੇ 'ਤੇ ਪਹੁੰਚੇ ਹਾਂ ਅਤੇ ਦੇਖਿਆ ਬੰਦਾ ਜਿਹੜਾ ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਗੇਟ ਦੇ ਉੱਤੋਂ ਵੀ ਟੱਪ ਸਕਦਾ, ਪਿਛਲੇ ਪਾਸਿਓਂ ਵੀ ਚੜ੍ਹ ਸਕਦਾ, ਕਿਉਂਕਿ ਘਰ ਨੂੰ ਜਿੰਦਾ ਲੱਗਾ ਸੀਗਾ, ਘਰ ਵਿੱਚ ਕੋਈ ਹੈ ਨਹੀਂ ਸੀ। ਅਤੇ ਜਦੋਂ ਆ ਕੇ ਘਰ ਦੇ ਮਾਲਕ ਨੇ ਬਲਵਿੰਦਰ ਸਿੰਘ ਨੇ ਜਦੋਂ ਦਸ ਦੇਖਿਆ ਅਤੇ ਜਿੰਦਾ ਜਿਹੜਾ ਅੰਦਰੋਂ ਬੰਦ ਸੀਗਾ। ਚੋਰੀ ਨੂੰ ਕਿੱਦਾਂ ਅੰਜਾਮ ਦਿੱਤਾ ਗਿਆ, ਇਹ ਬਹੁਤ ਬਰੀਕੀ ਵਾਲੀ ਤਫਤੀਸ਼ ਹੈਗੀ ਹੈ, ਕਿਉਂਕਿ ਹੋ ਸਕਦਾ ਉਹ ਪੌੜੀ ਦੇ ਉੱਪਰੋਂ ਚੜ੍ਹ ਕੇ ਅੰਦਰ ਵੜਿਆ, ਐਂਟਰੀ ਕੀਤਾ ਹੋਵੇ। ਅਤੇ ਜਦੋਂ ਅਸੀਂ ਮੌਕੇ 'ਤੇ ਦੇਖਿਆ ਤਾਂ ਉਹਦੇ ਕਹਿਣ ਦੇ ਮੁਤਾਬਕ ਉਹਦਾ ਗੋਲਡ ਸੈੱਟ ਸੀਗਾ ਅਤੇ ਕੁਛ ਪੰਜਾਹ ਸੱਠ ਹਜ਼ਾਰ ਰੁਪਈਆ ਨਗਦ ਸੀਗਾ ਅਤੇ ਇੱਕ ਐਲ ਸੀ ਡੀ ਸੀਗੀ। ਅਤੇ ਉਹ ਬੰਦਾ ਕੋਈ ਮੈਨ ਮਾਸਟਰ ਹੈਗਾ ਜਿਹੜਾ ਕੈਮਰੇ ਵੀ ਲੱਗਿਆ, ਉਹ ਜਾਣ ਲੱਗਿਆ ਵਿੱਚੋਂ ਸਿੰਮ ਵੀ ਕੱਢ ਕੇ ਲੈ ਗਿਆ। ਇਸ ਵਾਸਤੇ ਅੰਜਾਮ ਨੂੰ ਬੜੀ ਬਰੀਕੀ ਦੇ ਨਾਲ ਜਿਹੜਾ ਮਤਲਬ ਅੰਜਾਮ ਆਪਣਾ ਵਾਰਦਾਤ ਕੀਤੀ ਗਈ ਹੈ। ਅਤੇ ਹੁਣ ਅਸੀਂ ਕਰ ਰਹੇ ਹਾਂ ਕਾਰਵਾਈ, ਦੇਖ ਰਹੇ ਹਾਂ ਅਤੇ ਜਿਹੜਾ ਵੀ ਅੱਗੇ ਸਾਨੂੰ ਤਫਤੀਸ਼ ਦੇ ਵਿੱਚ ਨਾਮਜ਼ਦ ਹੋਇਆ ਸੀ ਕੋਸ਼ਿਸ਼ ਕਰਾਂਗੇ। ਠੀਕ।